ਪ੍ਰੇਮ ਸਿੰਘ ਦੇ ਖਾਲਸਾ ਸਕੂਲ ਦੇ ਐਨ ਸਾਹਮਣਾ ਇਲਾਕਾ ਉਹੋ ਹੀ ਸੀ, ਜਿੱਥੇ ਪ੍ਰੇਮ ਸਿੰਘ ਦਾ ਘਰ ਹੁੰਦਾ ਸੀ। ਮਾਡਲ ਟਾਊਨ ਨਾਂ ਦਾ ਘੁੱਗ ਵਸਦਾ ਇਹ ਇਲਾਕਾ ਭਾਵੇਂ ਕਿੰਨਾ ਫੈਲ ਗਿਆ ਸੀ, ਕਿੰਨਾ ਵਧੇਰੇ ਗਹਿ-ਗੱਚ ਵਸ ਗਿਆ ਸੀ, ਪਰ ਪ੍ਰੇਮ ਸਿੰਘ ਨੂੰ ਵਿਸ਼ਵਾਸ ਸੀ ਕਿ ਸਕੂਲੋਂ ਨਿਕਲਦਿਆਂ ਹੀ ਥੋੜ੍ਹੀ ਵਿੱਥ ਉੱਤੇ ਬਣਿਆ ਆਪਣਾ ਮਕਾਨ ਉਹ ਪਲ-ਛਿਣ ਵਿੱਚ ਲੱਭ ਲਵੇਗਾ। ਉਹ ਸਾਡੇ ਅੱਗੇ-ਅੱਗੇ ਕਾਹਲੀ-ਕਾਹਲੀ ਤੁਰਿਆ ਜਾ ਰਿਹਾ ਸੀ। ਕਿਸੇ ਸਥਾਨਕ ਵਾਸੀ ਨੂੰ ਆਪਣੇ ਘਰ ਦਾ ਅਤਾ-ਪਤਾ ਪੁੱਛਣ ਦੀ ਉਸਨੂੰ ਕੋਈ ਲੋੜ ਨਹੀਂ ਸੀ। ਇੱਥੇ ਖਾਲੀ ਜਗ੍ਹਾ ਹੁੰਦੀ ਸੀ। ਮਿਊਂਸੀਪਲ ਕਮੇਟੀ ਦੇ ਕੁਆਟਰ ਹੁੰਦੇ ਸਨ। ਦੋ ਹੀ ਤਾਂ ਘਰ ਬਣੇ ਸਨ ਉਦੋਂ। ਇੱਕ ਸਾਡਾ ਘਰ ਸੀ ਤੇ ਇੱਕ ਸਾਡੇ ਪਿਛਵਾੜੇ ਕਿਸੇ ਹੋਰ ਦਾ। ਸਾਡੇ ਘਰ ਦੇ ਦੋਹੀਂ ਪਾਸੀਂ ਸੜਕ ਲੱਗਦੀ ਸੀ। ਘਰ ਦੇ ਮੱਥੇ ਉੱਤੇ ਪ੍ਰੇਮ ਕਾਟੇਜ ਲਿਖਿਆ ਹੋਇਆ ਸੀ। ਉਹ ਵੱਖੀਆਂ ਨਾਲ ਵੱਖੀਆਂ ਜੋੜੀ ਖਲੋਤੇ ਸੰਘਣੇ ਮਕਾਨਾਂ ਵਿੱਚ ਪ੍ਰੇਮ ਕਾਟੇਜ ਨੂੰ ਤਲਾਸ਼ਦਾ ਤੁਰਿਆ ਜਾ ਰਿਹਾ ਸੀ। ਲੋਕਾਂ ਦੀ ਇੱਕ ਭੀੜ ਸਾਡੇ ਨਾਲ-ਨਾਲ ਹੋ ਤੁਰੀ। ਸਰਦਾਰ ਵੱਲੋਂ ਆਪਣਾ ਘਰ ਲੱਭਣਾ ਉਹਨਾਂ ਲਈ ਦਿਲਚਸਪੀ ਦਾ ਕੇਂਦਰ ਬਣ ਗਿਆ ਸੀ। ਲਾਹੌਰ ਅਤੇ ਨਨਕਾਣੇ ਦੇ ਲੋਕ ਤਾਂ ਜੱਥਿਆਂ ਨਾਲ ਆਏ ਸਿੱਖਾਂ ਨੂੰ ਅਕਸਰ ਵੇਖਦੇ ਰਹਿੰਦੇ ਹਨ, ਪਰ ਲਾਇਲਪੁਰੀਆਂ ਲਈ ਸਿੱਖਾਂ ਨੂੰ ਵੇਖਣਾ ਵੀ ਵਿਲੱਖਣ ਅਨੁਭਵ ਸੀ। ਪਰ ਗੱਲ ਤਾਂ ਸ਼ੇਖੂਪੁਰੇ ਵਾਲੀ ਹੋ ਚੱਲੀ ਸੀ। ਪ੍ਰੇਮ ਸਿੰਘ ਦੇ ਮਨ ਵਿੱਚ ਵਸਿਆ ਉਹਦੇ ਘਰ ਅਤੇ ਆਲੇ-ਦੁਆਲੇ ਦਾ ਨਕਸ਼ਾ ਖਲਤ-ਮਲਤ ਹੋ ਗਿਆ ਸੀ। ਗੱਡੀ ਦਾ ਗੇਅਰ ਅੜ ਗਿਆ ਸੀ। ਇਸ ਲਈ ਹੁਣ ਸਥਾਨਕ ਲੋਕਾਂ ਦੀ ਮਦਦ ਦੀ ਲੋੜ ਸੀ। ਨੌਜਵਾਨਾਂ, ਅਧਖੜਾਂ ਤੇ ਬਜ਼ੁਰਗਾਂ ਦੀ ਭੀੜ ਉਸ ਦੀ ਮਦਦ ਲਈ ਉੱਲਰ ਆਈ ਸੀ। ਸਕੂਲ ਪੜ੍ਹਦੇ ਬੱਚੇ ਬੱਚੀਆਂ ਸਾਨੂੰ ਕਿਸੇ ਅਸਮਾਨੋਂ ਉਤਰੇ ਲੋਕਾਂ ਵਾਂਗ ਵੇਖ ਰਹੇ ਸਨ। "ਇਹ ਕੀ ਲੱਭਦੇ ਫਿਰਦੇ ਨੇ?" ਘਰੋਂ ਨਿਕਲ ਕੇ ਹੁਣੇ ਹੀ ਬਾਹਰ ਆਏ ਇੱਕ ਮੁੰਡੇ ਨੇ ਆਪਣੇ ਕਿਸੇ ਸਾਥੀ ਨੂੰ ਪੁੱਛਿਆ, ਜੋ ਭੀੜ ਦੇ ਨਾਲ-ਨਾਲ ਤੁਰਿਆ ਜਾ ਰਿਹਾ ਸੀ। "ਤੇਰਾ ਘਰ ਲੱਭਦੇ ਨੇ," ਦੂਜੇ ਨੇ ਸ਼ਰਾਰਤ ਨਾਲ ਆਖਿਆ ਤੇ ਦੋਵੇਂ ਹੱਥ ਵਿੱਚ ਹੱਥ ਪਾ ਕੇ ਭੀੜ ਦੇ ਨਾਲ ਹੋ ਤੁਰੇ। ਸਾਹਮਣੇ ਦਰਵਾਜ਼ੇ ਵਿੱਚ ਖੜੋਤੀ ਇੱਕ ਅਧਖੜ ਔਰਤ ਨੇ ਪੁੱਛਿਆ, "ਵੇ ਕੀ ਗੱਲ ਐ?" "ਤੇਰਾ ਘਰ ਲੱਭਦੇ ਨੇ," ਉਹਨਾਂ ਮੁੰਡਿਆਂ ਉਸ ਨਾਲ ਵੀ ਸ਼ਰਾਰਤ ਕੀਤੀ। ਪ੍ਰੇਮ ਸਿੰਘ ਸ਼ੇਖੂਪੁਰੇ ਵਾਂਗ ਹੀ ਕਦੀ ਇਸ ਗਲੀ ਤੇ ਕਦੀ ਉਸ ਗਲੀ ਵਿੱਚ ਮਕਾਨ ਲੱਭਣ ਦੇ ਚੱਕਰ ਵਿੱਚ ਫਸ ਗਿਆ ਸੀ। ਦੱਸਣ ਵਾਲੇ ਉਹਦੀਆਂ ਨਿਸ਼ਾਨੀਆਂ ਮੁਤਾਬਕ ਮਕਾਨ ਦੀ ਨਿਸ਼ਾਨਦੇਹੀ ਕਰਦੇ ਉਹ ਆਖਦਾ, "ਮੈਂ ਤਾਂ ਆਪਣੇ ਮਕਾਨ ਦਾ ਦਰਵਾਜ਼ਾ ਪਛਾਣ ਸਕਦਾਂ। ਉਹ ਖਾਲਸਾ ਸਕੂਲ ਮੇਰੇ ਘਰੋਂ ਮੈਂ ਸਿੱਧਾ ਨਿਕਲ ਕੇ ਸਕੂਲ ਜਾਂਦਾ ਸਾਂ।"
ਚਲੋ ਇੱਕ ਵਾਰ ਸਕੂਲ ਕੋਲ ਚੱਲੀਏ, ਉੱਥੋਂ ਫੇਰ ਵਾਪਸ ਆਉਂਦੇ ਹਾਂ, ਹਿਸਾਬ ਲਾਉਂਦੇ ਹਾਂ, ਉਹ ਅਗਵਾਈ ਕਰ ਰਹੇ ਸਥਾਨਕ ਲੋਕਾਂ ਨੂੰ ਕਹਿ ਰਿਹਾ ਸੀ। ਮੈਂ ਉਹਨਾਂ ਨਾਲੋਂ ਨਿੱਖੜ ਕੇ ਪਿੱਛੇ ਰਹਿ ਕੇ ਲੋਕਾਂ ਨਾਲ ਗੱਲਾਂ-ਬਾਤਾਂ ਕਰਨ ਲੱਗਾ। ਉਹਨਾਂ ਦੀਆਂ ਨਿੱਕੀਆਂ-ਨਿੱਕੀਆਂ ਪੁੱਛਾਂ ਦੇ ਉੱਤਰ ਦਿੰਦਾ, ਉਹਨਾਂ ਦੀਆਂ ਗੱਲਾਂ ਸੁਣਦਾ। ਉਹਨਾਂ ਵਿੱਚ ਕੋਈ ਜਲੰਧਰ ਦਾ ਸੀ, ਕੋਈ ਨਕੋਦਰ ਦਾ, ਕੋਈ ਘਰਿਆਲੇ ਦਾ ਤੇ ਕੋਈ ਅੰਬਰਸਰ ਦਾ। ਮੇਰਾ ਪਿਓ ਤਾਂ ਅੱਜ ਤੱਕ ਰੋਂਦਾ ਕਿ ਮੈਨੂੰ ਮੇਰਾ ਜਲੰਧਰ ਵਿਖਾਓ। ਸਾਡਾ ਘਰ ਪੱਕੇ ਬਾਗ ਕੋਲ ਹੁੰਦਾ ਸੀ। ਆਲੀ ਮੁਹੱਲਾ ਸੀ ਜਲੰਧਰ ਵਿੱਚ। ਉਸ ਨੂੰ ਅੱਜ ਵੀ ਆਲੀ ਮੁਹੱਲਾ ਹੀ ਕਹਿੰਦੇ ਨੇ। ਕਦੀ ਗਏ ਜੇ ਆਲੀ ਮੁਹੱਲੇ? ਕਿਹੋ ਜਿਹਾ ਲੱਗਦਾ ਏ ਸਾਡਾ ਆਲੀ ਮੁਹੱਲਾ? ਸਰਦਾਰ ਜੀ, ਸਾਨੂੰ ਵੀ ਉੱਧਰ ਆ ਲੈਣ ਦਿਆ ਕਰੋ ਆਪਣੇ ਪੰਜਾਬ 'ਚ। ਸਾਡੀ ਤਾਂ ਜਾਨ ਤੜਫਦੀ ਹੈ। ਕੋਈ ਆਪਣੇ ਸ਼ਹਿਰ, ਕੋਈ ਮੁਹੱਲੇ ਤੇ ਕੋਈ ਘਰ ਦਾ ਪਤਾ ਦੱਸ ਕੇ ਤੇ ਕੋਈ ਕਿਸੇ ਪੁਰਾਣੇ ਬੇਲੀ ਦਾ ਜ਼ਿਕਰ ਕਰਕੇ ਪੁੱਛਦਾ, ਸਰਦਾਰ ਜੀ, ਸਾਨੂੰ ਜਾ ਕੇ ਖ਼ਬਰ ਦਿਓ ਕਿ ਸਾਡੇ ਵਤਨ ਦਾ ਕੀ ਹਾਲ ਹੈ, ਮੇਰਾ ਪਤਾ ਲਿਖ ਲਓ। ਤੇ ਇੰਜ ਕਈ ਪਤੇ ਲਿਖੇ ਗਏ। ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਸਾਂ ਕਰਨਾ ਚਾਹੁੰਦਾ। ਪਤਾ ਲਿਖਾਉਂਦਿਆਂ ਉਹਨਾਂ ਦੇ ਕਲੇਜੇ ਨੂੰ ਠੰਢ ਪੈ ਰਹੀ ਸੀ, ਉਹਨਾਂ ਦੀਆਂ ਅੱਖਾਂ ਲਿਸ਼ਕ ਉੱਠੀਆਂ। ਮੈਂ ਆਪਸੀ ਪਿਆਰ ਅਤੇ ਸਦਭਾਵਨਾ ਨਾਲ ਭਰੇ ਲੋਕਾਂ ਦੀ ਭੀੜ ਵਿੱਚ ਖਲੋਤਾ ਸਾਂ। ਜੇ.ਸੀ. ਜੈਕਬ ਨਾਂ ਦਾ ਆਦਮੀ ਦੱਸ ਰਿਹਾ ਸੀ ਕਿ ਕਿਵੇਂ ਰੌਲਿਆਂ ਵਿੱਚ ਉਹਨਾਂ ਦੇ ਹੱਥ ਗੁਰੂ ਗ੍ਰੰਥ ਸਾਹਿਬ ਆ ਗਿਆ। ਉਹਦੇ ਬਾਬੇ ਨੇ ਉਸ ਨੂੰ ਸਿਰ ਉੱਤੇ ਚੱਕਿਆ ਤੇ ਅਦਬ ਨਾਲ ਘਰ ਲੈ ਗਿਆ। ਕਈ ਸਾਲ ਉਹਨਾਂ ਨੇ ਸਤਿਕਾਰ ਨਾਲ ਉਸ ਨੂੰ ਸਾਂਭ ਛੱਡਿਆ ਤੇ ਫਿਰ ਮੌਕਾ ਮਿਲਣ ਉੱਤੇ ਉਂਝ ਹੀ ਅਦਬ ਨਾਲ ਸਿਰ ਉੱਤੇ ਚੁੱਕ ਕੇ ਜਥੇ ਨਾਲ ਆਏ ਸਿੰਘਾਂ ਕੋਲ ਜਾ ਕੇ ਉਹਨਾਂ ਨੂੰ ਸੌਂਪ ਦਿੱਤਾ। ਅਸੀਂ ਛੋਟੇ-ਛੋਟੇ ਹੁੰਦੇ ਸਾਂ। ਬਾਬੇ ਵਾਂਗ ਸਿਰ ਉੱਤੇ ਕੱਪੜਾ ਰੱਖ ਕੇ ਗੁਰੂ ਬਾਬੇ ਕੋਲੋਂ ਦੁਆ ਮੰਗਿਆ ਕਰਨੀ। ਉਸ ਦੇ ਹੱਥ ਹੁਣ ਵੀ ਦੁਆ ਲਈ ਅਸਮਾਨ ਵੱਲ ਉੱਠੇ ਤੇ ਅੱਖਾਂ ਸ਼ਰਧਾ ਵਿੱਚ ਮੁੰਦੀਆਂ ਗਈਆਂ। ਮੈਨੂੰ ਇੱਕ ਹੋਰ ਬਾਬੇ ਦੀ ਕਹਾਣੀ ਯਾਦ ਆਈ। ਪੰਜਾਬੀ ਕਵੀ ਕਰਤਾਰ ਸਿੰਘ ਬਲੱਗਣ ਦੇ ਸਭ ਤੋਂ ਵੱਡੇ ਲੜਕੇ ਨੇ ਇਹ ਸੱਚੀ ਕਹਾਣੀ ਕਈ ਸਾਲ ਪਹਿਲਾਂ ਸੁਣਾਈ ਸੀ। ਕਰਤਾਰ ਸਿੰਘ ਬਲੱਗਣ ਦੇ ਲੜਕੇ ਦਾ ਵਿਆਹ ਸੀ। ਸਵੇਰੇ ਜੰਝ ਚੜ੍ਹਨੀ ਸੀ। ਰਾਤ ਦੀ ਮਹਿਫ਼ਲ ਵਿੱਚ ਸ਼ਾਇਰ ਮਿੱਤਰਾਂ ਦੀ ਭੀੜ ਸੀ, ਹਾਸਾ ਸੀ, ਖੁਸ਼ੀਆਂ ਸਨ, ਗੱਪਾਂ ਸਨ, ਲਤੀਫੇ ਤੇ ਲਤੀਫਾ ਠਾਹ ਲਤੀਫਾ, ਵਿਅੰਗਮਈ ਤੇ ਤਿੱਖੇ ਬੋਲਾਂ ਦੇ ਕਾਟਵੇਂ ਵਾਰ ਸਨ, ਸ਼ੇਅਰ ਸਨ, ਹੁਸਨ ਸੀ, ਲਤਾਫਤ ਸੀ। ਸਾਈਂ ਤਾਂ ਰਹਿ ਗਿਆ ਫਿਰ। ਵਿਧਾਤਾ ਸਿੰਘ ਧੀਰ ਨੇ ਇੱਕਦਮ ਗੱਲਾਂ ਦਾ ਰੁਖ਼ ਪਲਟ ਦਿੱਤਾ। ਲੱਗਦਾ ਤਾਂ ਇੰਜ ਹੀ ਹੈ। ਆਉਣਾ ਹੁੰਦਾ ਤਾਂ ਚਾਨਣੇ-ਚਾਨਣੇ ਹੀ ਆ ਜਾਣਾ ਸੀ। ਹੋ ਸਕਦਾ ਵੀਜ਼ਾ ਨਾ ਲੱਗਾ ਹੋਵੇ, ਬਲੱਗਣ ਦਾ ਜਵਾਬ ਸੀ। ਫਿਰ ਉਸਨੇ ਆਪ ਹੀ ਆਖਿਆ, ਇਨਵੀਟੇਸ਼ਨ ਕਾਰਡ ਵਿਖਾ ਕੇ ਵੀਜ਼ਾ ਲੱਗ ਤਾਂ ਜਾਂਦਾ ਹੀ ਹੈ। ਦੇਸ਼ ਦੀ ਵੰਡ ਹੋ ਚੁੱਕੀ ਸੀ, ਪਰ ਪੁਰਾਣੀਆਂ ਮੁਹੱਬਤਾਂ ਤੇ ਦੋਸਤੀਆਂ ਅਜੇ ਖਿੱਚਾਂ ਮਾਰਦੀਆਂ ਸਨ। ਮੁਹੱਬਤ ਦਾ ਤੁਣਕਾ ਕਦੀ ਇੱਧਰਲੇ ਤੇ ਕਦੀ ਉੱਧਰਲੇ ਸ਼ਾਇਰ ਮਿੱਤਰਾਂ ਨੂੰ ਇੱਧਰ-ਉੱਧਰ ਖਿੱਚ ਲਿਆਂਦਾ ਸੀ। ਹੁਣ ਵੀ ਸਾਂਝੇ ਮਿੱਤਰ ਪਸਰੂਰ ਦੇ ਰਹਿਣ ਵਾਲੇ ਸਾਈਂ ਹਯਾਤ ਪਸਰੂਰੀ ਨੂੰ ਯਾਦ ਕੀਤਾ ਜਾ ਰਿਹਾ ਸੀ।
ਇਸ ਵੇਲੇ ਵੀ ਐਨ ਨਾਨਕ ਸਿੰਘ ਦੇ ਨਾਵਲਾਂ ਵਾਲਾ ਮੌਕਾ ਮੇਲ ਵਾਪਰਿਆ। ਬਲਗਣ ਦੀਆਂ ਬੱਚੀਆਂ ਦੌੜੀਆਂ ਆਈਆਂ। "ਲੋਟੇ ਵਾਲਾ ਚਾਚਾ ਆ ਗਿਆ, ਲੋਟੇ ਵਾਲਾ ਚਾਚਾ ਆ ਗਿਆ।" ਉਹਨਾਂ ਦੇ ਬੋਲਾਂ ਵਿੱਚ ਖੁਸ਼ੀ ਤੇ ਸੂਚਨਾ ਇਕੱਠੀ ਸੀ। ਸਾਈਂ ਹਯਾਤ ਪਸਰੂਰੀ ਪੰਜ ਵੇਲੇ ਨਮਾਜ਼ ਪੜ੍ਹਨ ਵਾਲਾ ਪੱਕਾ ਨਮਾਜ਼ੀ ਸੀ। ਬੱਚੇ ਉਸ ਨੂੰ ਜਦੋਂ ਤੋਂ ਸੁਰਤ ਸੰਭਾਲੀ ਸੀ, ਉਦੋਂ ਤੋਂ ਜਾਣਦੇ ਸਨ। ਜਦ ਕਦੀ ਉਹ ਅੰਮ੍ਰਿਤਸਰ ਬਲਗਣ ਕੋਲ ਠਹਿਰਦਾ, ਉਹ ਨਾਲ ਲਿਆਂਦੇ ਲੋਟੇ ਨਾਲ ਬਾਕਾਇਦਾ ਵੁਜ਼ੂ ਕਰਦਾ, ਨਮਾਜ਼ ਪੜ੍ਹਦਾ। ਬੱਚਿਆਂ ਨੇ ਉਸ ਦਾ ਨਾਮ ਲੋਟੇ ਵਾਲਾ ਚਾਚਾ ਧਰ ਦਿੱਤਾ ਸੀ। "ਉਹਨੂੰ ਆਖੋ ਉੱਪਰ ਆਵੇ, ਮਰੇ ਮਿਆਨੀ 'ਚ, ਹੇਠਾਂ ਕੀ ਪਿਆ ਕਰਦਾ ਏ?" ਕਿਸੇ ਨੇ ਮੋਹ ਵਿੱਚ ਭਿੱਜ ਕੇ ਆਖਿਆ। ਬੱਚੀਆਂ ਨੇ ਦੱਸਿਆ ਤੇ ਦੁੜੰਗੇ ਮਾਰਦੀਆਂ ਚਲੀਆਂ ਗਈਆਂ। ਬਲਗਣ ਦੇ ਨਾਲ ਦੋ ਚਾਰ ਹੋਰ ਦੋਸਤ ਵੀ ਖੜ੍ਹੇ ਹੋ ਗਏ। ਉਹ ਰਹੱਸ ਜਾਣਨਾ ਚਾਹੁੰਦੇ ਸਨ ਕਿ ਸਾਈਂ ਦਰਵਾਜ਼ਾ ਕਿਉਂ ਨਹੀਂ ਲੰਘ ਰਿਹਾ। ਸਾਈਂ ਦਰਵਾਜ਼ੇ ਵਿੱਚ ਖਲੋਤਾ ਸੀ। ਦੁਸ਼ਾਲੇ ਵਿੱਚ ਕੋਈ ਚੀਜ਼ ਲਪੇਟ ਕੇ ਸਿਰ ਉੱਤੇ ਰੱਖੀ ਹੋਈ ਸੀ। ਪੈਰਾਂ ਤੋਂ ਨੰਗਾ ਸੀ। ਉਹਦੇ ਕਹਿਣ ਉੱਤੇ ਗੜਵੀ 'ਚ ਸੁੱਚਾ ਪਾਣੀ ਲਿਆਂਦਾ ਗਿਆ ਅਤੇ ਉਹਦੇ ਅੱਗੇ-ਅੱਗੇ ਪਾਣੀ ਤਰਕਾਉਂਦੇ ਉਸ ਦਾ ਗ੍ਰਹਿ ਪ੍ਰਵੇਸ਼ ਕਰਵਾਇਆ ਗਿਆ। ਅਸਲ ਵਿੱਚ ਉਸ ਦੇ ਸਿਰ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਤੇ ਜਦੋਂ ਉਹ ਯਾਰਾਂ ਦੀ ਭੀੜ ਵਿੱਚ ਗਲਵੱਕੜੀਆਂ ਦੀ ਜਕੜ ਤੋਂ ਆਜ਼ਾਦ ਹੋ ਕੇ ਬੈਠਾ ਤਾਂ ਬੀੜ ਦੀ ਕਹਾਣੀ ਇੰਜ ਛੋਹ ਲਈ। ਜਦੋਂ ਮੈਨੂੰ ਕਰਤਾਰ ਦਾ ਸੱਦਾ ਮਿਲਿਆ ਤਾਂ ਸੋਚਿਆ ਆਪਣੀ ਨੂੰਹ ਲਈ ਕਿਹੜੀ ਕੀਮਤੀ ਸੌਗਾਤ ਲੈ ਕੇ ਜਾਵਾਂ। ਮੈਂ ਹੋਇਆ ਮਿੱਟੀ ਦੀਆਂ ਪਿਆਲੀਆਂ ਤੇ ਕੌਲੀਆਂ ਬਣਾ ਕੇ ਵੇਚਣ ਵਾਲਾ ਗਰੀਬ ਤੇ ਫ਼ਕੀਰ ਸ਼ਾਇਰ। ਮੇਰੀ ਐਨੀ ਪਾਇਆ ਕਿੱਥੇ ਕਿ ਕੀਮਤੀ ਤੋਹਫ਼ੇ ਖ਼ਰੀਦ ਸਕਾਂ। ਤਾਂ ਹੀ ਖ਼ੈਰ ਮੈਨੂੰ ਦੱਸ ਪਈ ਕਿ ਪਸਰੂਰ ਤੋਂ 10-12 ਕੋਹ ਦੀ ਵਾਟ ਉੱਤੇ ਕਿਸੇ ਕੋਲ ਗੁਰੂ ਮਹਾਰਾਜ ਦੀ ਬੀੜ ਸਾਂਭੀ ਪਈ ਹੈ। ਮੈਂ ਉਸ ਕੋਲ ਗਿਆ ਤੇ ਗਲ ਵਿੱਚ ਪੱਲਾ ਪਾ ਕੇ ਆਪਣਾ ਮਕਸਦ ਦੱਸਦਿਆਂ ਮੰਗ ਕੀਤੀ ਕਿ ਜੇ ਕੀਮਤ ਮੰਗਦੇ ਹੋ ਤਾਂ ਉਹ ਲੈ ਲਓ ਤੇ ਜਾਨ ਮੰਗਦੇ ਹੋ ਤਾਂ ਉਹ ਲੈ ਲਓ, ਪਰ ਇਹ ਬੀੜ ਮੈਨੂੰ ਬਖਸ਼ ਦਿਓ। ਉਹ ਮਿਹਰਬਾਨ ਲੋਕ, ਜਿਨ੍ਹਾਂ ਨੇ ਹੁਣ ਤੱਕ ਇਹ ਮੁਤਬਰਕ ਗ੍ਰੰਥ ਅਦਬ ਨਾਲ ਸਾਂਭ ਕੇ ਰੱਖਿਆ ਹੋਇਆ ਸੀ, ਮੈਨੂੰ ਕਹਿਣ ਲੱਗੇ, "ਸਾਈਂ ਸਾਹਿਬ, ਅਸੀਂ ਤਾਂ ਹੁਣ ਤੱਕ ਇਸ ਗ੍ਰੰਥ ਨੂੰ ਅੱਖਾਂ ਨਾਲ ਲਾ ਕੇ ਸਾਂਭਿਆ ਹੋਇਆ ਹੈ, ਪਰ ਮਤੇ ਕੋਈ ਖੁਨਾਮੀ ਹੋ ਜਾਵੇ, ਕੋਈ ਕੁਤਾਹੀ ਹੋ ਜਾਵੇ, ਇਸ ਲਈ ਇਸ ਨੂੰ ਆਦਰ ਨਾਲ ਤੁਸੀਂ ਉਹਨਾਂ ਸ਼ਰਧਾਵਾਨਾਂ ਕੋਲ ਪਹੁੰਚਾ ਹੀ ਦਿਓ ਜਿਹੜੇ ਇਹਦੀ ਠੀਕ ਸੰਭਾਲ ਕਰ ਸਕਣ।" ਇੰਨੀ ਆਖ ਕੇ ਸਾਈਂ ਨੇ ਪਰਨੇ ਨਾਲ ਮੂੰਹ ਪੂੰਝਿਆ ਤੇ ਗੱਲ ਜਾਰੀ ਰੱਖੀ। ਮੈਂ ਉਸ ਪਿੰਡ ਤੋਂ ਨੰਗੇ ਪੈਰੀਂ ਗੁਰੂ ਬਾਬੇ ਦੀ ਬੀੜ ਸਿਰ ਉੱਤੇ ਰੱਖ ਕੇ ਪਿੰਡ ਪੁੱਜਾ ਤੇ ਹੁਣ ਨੰਗੇ ਪੈਰੀਂ ਸਟੇਸ਼ਨ ਤੋਂ ਚੱਲ ਕੇ ਘਰ ਪੁੱਜਾ। ਇਹ ਕੀਮਤੀ ਤੋਹਫ਼ਾ ਮੈਂ ਜਾਨ ਤੋਂ ਪਿਆਰਾ ਸਮਝ ਕੇ ਆਪਣੇ ਨੂੰਹ ਪੁੱਤ ਲਈ ਲੈ ਕੇ ਆਇਆ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਗੁਰੂ ਬਾਬਾ ਆਪ ਬਖਸ਼ਣਹਾਰ ਹੈ। ਉਸਨੇ ਉਂਗਲਾਂ ਧਰਤੀ ਨਾਲ ਛੁਹਾ ਕੇ ਕੰਨਾਂ ਨੂੰ ਲਾਈਆਂ ਤੇ ਮੋਢੇ ਉੱਤੇ ਲਟਕਾਏ ਬੁਚਕੇ ਵਿੱਚੋਂ ਲੋਟਾ ਕੱਢ ਕੇ ਕਹਿਣ ਲੱਗਾ, "ਠਹਿਰੋ, ਮੈਂ ਵੁਜ਼ੂ ਕਰਕੇ ਨਮਾਜ਼ ਅਦਾ ਕਰ ਲਵਾਂ, ਫਿਰ ਮਹਿਫ਼ਲ ਜਮਾਉਂਦੇ ਆਂ। ਤੇ ਹਾਂ ਸੱਚ, ਕਰਤਾਰ, ਸਵੇਰੇ ਜੰਝੇ ਚੜ੍ਹਨ ਤੋਂ ਪਹਿਲਾਂ ਮੇਰੇ ਪੈਰੀਂ ਜੁੱਤੀ ਪਵਾ ਲਵੀਂ, ਵੀਰ ਮੇਰਿਆ। ਕਿੱਥੋਂ ਆਏ ਹੋ ਵੀਰਾ? ਸਾਡੀਆਂ ਗੱਲਾਂ ਸੁਣ ਰਹੀ ਇੱਕ 40-45 ਸਾਲ ਦੀ ਚੰਗੀ ਦਿੱਖ ਵਾਲੀ ਬੀਬੀ ਨੇ ਪੁੱਛਿਆ ਤਾਂ ਇੱਕ ਸ਼ਰਾਰਤੀ ਮੁੰਡਾ ਕਹਿੰਦਾ, ਕੀ ਗੱਲ, ਤੂੰ ਰੋਟੀ ਵਰਜਣੀ ਐ? ਵੇ ਕੀ ਗੱਲ, ਰੋਟੀ ਇਹਨਾਂ ਤੋਂ ਚੰਗੀ ਐ? ਮੈਂ ਤਾਂ ਹੁਣੇ ਰਿਸ਼ਤੇਦਾਰੀ ਕੱਢ ਲੈਣੀ ਐ ਇਹਨਾਂ ਨਾਲ। ਇਹ ਵੀ ਪੰਜਾਬ ਦੇ, ਮੈਂ ਵੀ ਪੰਜਾਬ ਦੀ। ਮੇਰੇ ਤਾਂ ਆਪਣੇ ਨਾਨਕੇ ਸੰਧੂ ਨੇ ਤੇ ਭਾ ਵਰਿਆਮ ਵੀ ਸੰਧੂ ਐ। ਰਿਸ਼ਤੇਦਾਰੀ ਤਾਂ ਬਣ ਗਈ ਨਾ ਆਪੇ ਈ। ਹਾਂ ਭਾਈ, ਰਿਸ਼ਤੇਦਾਰੀ ਤਾਂ ਬਣ ਗਈ, ਕਿਸੇ ਬਜ਼ੁਰਗ ਨੇ ਗੰਭੀਰਤਾ ਨਾਲ ਕਿਹਾ। ਸਾਡੀ ਰਿਸ਼ਤੇਦਾਰੀ ਤਾਂ ਮੌਸੀਕੀ ਦੀ ਵੀ ਹੈ। ਇੱਕ ਪਲ ਤਾਂ ਇਸ ਦੂਜੀ ਰਿਸ਼ਤੇਦਾਰੀ ਬਾਰੇ ਸੁਣ ਕੇ ਮੈਂ ਹੈਰਾਨ ਹੋਇਆ, ਪਰ ਛੇਤੀ ਹੀ ਗੱਲ ਸਾਫ਼ ਹੋ ਗਈ। ਮੇਰਾ ਭਤੀਜਾ ਨੁਸਰਤ ਫ਼ਤਿਹ ਅਲੀ ਨਾਲ ਬੰਸਰੀ ਵਜਾਉਂਦਾ ਰਿਹਾ। ਤੁਸੀਂ PTV ਤੋਂ ਮੇਰੀ ਪਸੰਦ 'ਚ ਉਸ ਨੂੰ ਵੇਖਿਆ ਹੋਊ, ਆਬਿਦ ਹੁਸੈਨ। ਖਾਂ ਸਾਹਿਬ ਨੱਥੂ ਖਾਂ ਸਾਹਿਬ ਲੁਧਿਆਣੇ ਵਾਲੇ ਸਾਡੇ ਵੱਡੇ ਸਨ। ਮੌਸੀਕਾਰ ਤੇ ਮੌਸੀਕੀ ਤਾਂ ਜੋੜਦੀ ਹੈ ਬੰਦਿਆਂ ਨੂੰ, ਇਸ ਤੋਂ ਵੱਡਾ ਰਿਸ਼ਤੇਦਾਰ ਕੌਣ ਹੁੰਦਾ ਹੈ? ਲਤਾ ਮੰਗੇਸ਼ਕਰ ਸਾਨੂੰ ਮਲਕਾ-ਏ-ਤਰੰਨੁਮ ਨੂਰ ਜਹਾਂ ਤੋਂ ਕੋਈ ਘੱਟ ਪਿਆਰੀ ਨਹੀਂ। ਮੁਕੇਸ਼ ਤੇ ਰਫ਼ੀ ਸਾਹਿਬ ਨੂੰ ਕੌਣ ਨਹੀਂ ਆਪਣਾ ਸਮਝਦਾ? ਅਖ਼ਤਰ ਬੀਬੀ ਸਾਡੇ ਨਾਲ-ਨਾਲ ਤੁਰ ਪਈ। ਸਾਨੂੰ ਵੇਖਣ ਲਈ ਆਪਣੇ ਮਕਾਨ ਦੇ ਦਰਵਾਜ਼ੇ ਵਿੱਚ ਇੱਕ ਖੂਬਸੂਰਤ ਔਰਤ ਖੜੋਤੀ ਸੀ। ਭਾ ਵਰਿਆਮ, ਇਹ ਬੰਸਰੀ ਵਾਲੇ ਮੁੰਡੇ ਦੀ ਮਾਂ ਏ, ਮੇਰੀ ਭਰਜਾਈ। ਮੈਂ ਉਸ ਦੇ ਮੁੰਡੇ ਦੇ ਚੰਗਾ ਬੰਸਰੀ ਵਾਦਕ ਹੋਣ ਦੀ ਉਸ ਨੂੰ ਮੁਬਾਰਕ ਦਿੱਤੀ ਤਾਂ ਉਸ ਨੇ ਮੁਸਕਰਾ ਕੇ ਮੇਰੀ ਮੁਬਾਰਕ ਕਬੂਲ ਕੀਤੀ। ਖ਼ੈਰ ਮੁਬਾਰਕ। ਉਸ ਦੀਆਂ ਮੋਟੀਆਂ ਅੱਖਾਂ ਦੇ ਚੀਰ ਖੁਸ਼ੀ ਭਰੀ ਮੁਸਕਰਾਹਟ ਨਾਲ ਖਿੱਚੇ ਗਏ। ਲੱਭ ਗਿਆ, ਲੱਭ ਗਿਆ, ਸਰਦਾਰ ਜੀ ਦਾ ਘਰ ਲੱਭ ਗਿਆ, ਇੱਕ ਮੁੰਡੇ ਨੇ ਖ਼ਜ਼ਾਨਾ ਲੱਭਣ ਵਰਗੀ ਖੁਸ਼ੀ ਨਾਲ ਸਾਨੂੰ ਦੱਸਿਆ। ਜਿਨ੍ਹਾਂ ਘਰਾਂ ਕੋਲੋਂ ਅਸੀਂ 10 ਵਾਰ ਲੰਘ ਚੁੱਕੇ ਸਾਂ, ਉਹਨਾਂ ਵਿੱਚੋਂ ਇੱਕ ਦੇ ਦਰਵਾਜ਼ੇ ਅੱਗੇ ਪ੍ਰੇਮ ਸਿੰਘ ਖਲੋਤਾ ਸੀ। ਇਹ ਸਾਡੇ ਘਰ ਦੇ ਪਿਛਵਾੜੇ ਵਾਲੀ ਸੜਕ ਦਾ ਛੋਟਾ ਦਰਵਾਜ਼ਾ ਹੈ। ਮੈਂ ਇਹਦੀ ਲੱਕੜ ਪਛਾਣ ਲਈ ਹੈ। ਉਹ ਦਰਵਾਜ਼ੇ ਨੂੰ ਹੱਥ ਲਾ-ਲਾ ਕੇ ਮਹਿਸੂਸ ਕਰ ਰਿਹਾ ਸੀ, ਜਿਵੇਂ ਦਰਵਾਜ਼ਾ ਵੀ ਉਸ ਵਾਂਗ ਸਾਹ ਲੈ ਰਿਹਾ ਹੋਵੇ। ਜਿਉਂਦਾ ਜਾਗਦਾ ਲਹੂ ਮਾਸ ਦਾ ਇਨਸਾਨ। ਇਹ ਮਕਾਨ, ਜੋ ਉਹਨਾਂ ਸਮਿਆਂ ਵਿੱਚ ਆਧੁਨਿਕ ਤਰਜ਼ ਦੀ ਬਣੀ ਹੋਈ ਕੋਠੀ ਸੀ, ਹੁਣ ਤਿੰਨਾਂ ਹਿੱਸਿਆਂ ਵਿੱਚ ਤਕਸੀਮ ਹੋ ਚੁੱਕਾ ਸੀ। ਤਿੰਨਾਂ ਭਰਾਵਾਂ ਨੇ ਆਪਣੇ ਪਰਿਵਾਰ ਦੀਆਂ ਲੋੜਾਂ ਮੁਤਾਬਕ ਇਸ ਵਿੱਚ ਬਹੁਤ ਸਾਰੀ ਰੱਦੋ-ਬਦਲ ਕਰ ਦਿੱਤੀ ਹੋਈ ਸੀ। ਘਰ ਦੇ ਪਿਛਵਾੜੇ ਵਾਲੇ ਇਸ ਦਰਵਾਜ਼ੇ ਦੇ ਅੰਦਰ-ਬਾਹਰ ਬਣਿਆ ਕਮਰਾ ਢਹਿ ਗਿਆ ਸੀ ਜਾਂ ਢਾਹ ਦਿੱਤਾ ਗਿਆ ਸੀ ਤੇ ਅਜੇ ਇਸ ਦੀ ਥਾਂ ਨਵਾਂ ਕਮਰਾ ਇਸ ਕਰਕੇ ਉਸਰ ਨਹੀਂ ਸੀ ਸਕਿਆ।
ਕਿਉਂਕਿ ਵਿਚਕਾਰਲੀ ਸਾਂਝੀ ਕੰਧ ਦਾ ਝਗੜਾ ਖੜ੍ਹਾ ਹੋ ਗਿਆ ਸੀ। ਪਰਿਵਾਰ ਦਾ ਇਹ ਮੁਕੱਦਮਾ ਅਦਾਲਤ ਵਿੱਚ ਚੱਲ ਰਿਹਾ ਸੀ। ਭਰਾਵਾਂ ਦਾ ਆਪਸ ਵਿੱਚ ਬੋਲਚਾਲ ਬੰਦ ਸੀ। ਘਰ ਦਾ ਸਾਹਮਣਾ ਪਾਸਾ, ਜਿੱਥੇ ਮੁੱਖ ਦਰਵਾਜ਼ੇ ਵਿੱਚ ਵੜਦਿਆਂ ਖੁੱਲ੍ਹਾ ਬਰਾਂਡਾ ਹੁੰਦਾ ਸੀ, ਉਸ ਨੂੰ ਕਮਰਿਆਂ ਵਿੱਚ ਤਬਦੀਲ ਕਰਕੇ ਬਾਹਰ ਸੜਕ ਤੱਕ ਲੈ ਆਂਦਾ ਸੀ ਤੇ ਉੱਥੇ ਕਰਿਆਨਾ ਸਟੋਰ ਖੁੱਲ੍ਹ ਗਿਆ ਸੀ। ਘਰ ਦੇ ਹੀ ਇੱਕ ਬਜ਼ੁਰਗ ਨੂੰ ਜਦੋਂ ਇਹ ਨਿਸ਼ਾਨੀਆਂ ਪ੍ਰੇਮ ਸਿੰਘ ਨੇ ਦੱਸੀਆਂ ਤਾਂ ਉਸਨੇ ਹੀ ਕਿਹਾ, "ਉਹ ਨਕਸ਼ੇ ਤਾਂ ਬਦਲ ਗਏ, ਪਰ ਵੇਖ ਕੇ ਪਛਾਣ ਲਵੋ, ਘਰ ਉਹੋ ਹੀ ਹੈ।" "ਦਰਵਾਜ਼ਾ ਤਾਂ ਖੋਲ੍ਹ ਦਿਓ," ਪ੍ਰੇਮ ਸਿੰਘ ਨੇ ਤਰਲਾ ਲਿਆ। ਪ੍ਰੇਮ ਸਿੰਘ ਦੇ ਨਾਲ ਹੀ ਭੀੜ ਵੀ ਅੰਦਰ ਦਾਖ਼ਲ ਹੋ ਗਈ। ਢੱਠੇ ਹੋਏ ਥਾਂ ਨੂੰ ਪ੍ਰੇਮ ਸਿੰਘ ਹਸਰਤ ਨਾਲ ਵੇਖ ਕੇ ਪੁਰਾਣੇ ਸਮਿਆਂ ਨੂੰ ਚਿਤਵਦਾ ਰਿਹਾ। "ਇਹੋ ਹੀ ਹੈ ਮੇਰਾ ਘਰ," ਉਸਨੇ ਕੰਧਾਂ ਪਛਾਣਦਿਆਂ ਕਿਹਾ। ਉਸਨੇ ਘਰ ਦੇ ਇਸ ਹਿੱਸੇ 'ਚੋਂ ਦੂਜੇ ਸਾਹਮਣੇ ਹਿੱਸੇ ਵਿੱਚ ਪ੍ਰਵੇਸ਼ ਕਰਨਾ ਚਾਹਿਆ ਤਾਂ ਪਤਾ ਲੱਗਾ ਵੰਡ-ਵੰਡਾਈ ਹੋਣ ਪਿੱਛੋਂ ਪਿਛਲੇ ਅੱਧ ਵਿੱਚ ਕੰਧ ਵੱਜ ਗਈ ਹੈ। ਘਰ ਦੇ ਅਗਲੇ ਹਿੱਸੇ ਵਿੱਚ ਦਾਖ਼ਲ ਹੋਣ ਲਈ ਉੱਤੋਂ ਦੀ ਵਲ ਕੇ ਆਉਣਾ ਪੈਣਾ ਸੀ। "ਇੱਥੇ ਵੀ ਹਿੰਦੁਸਤਾਨ-ਪਾਕਿਸਤਾਨ ਬਣਿਆ ਫਿਰਦਾ," ਮੈਂ ਹੱਸ ਕੇ ਆਖਿਆ ਤਾਂ ਘਰ ਦੀ ਇੱਕ ਔਰਤ ਮੈਨੂੰ ਕਹਿਣ ਲੱਗੀ। ਇੱਥੇ ਵੀ ਹਿੰਦੁਸਤਾਨ-ਪਾਕਿਸਤਾਨ ਬਣਿਆ ਫਿਰਦਾ, ਮੈਂ ਹੱਸ ਕੇ ਆਖਿਆ ਤਾਂ ਘਰ ਦੀ ਇੱਕ ਔਰਤ ਮੈਨੂੰ ਕਹਿਣ ਲੱਗੀ, "ਇਹਨਾਂ ਨੂੰ ਪੁੱਛ ਕੇ ਦੱਸੋ, ਘਰ ਦੀ ਕੰਧ ਸਾਂਝੀ ਸੀ ਕਿ ਨਹੀਂ?" ਉਹ ਘਰ ਦੇ ਅਸਲੀ ਵਾਰਸ ਤੋਂ ਕਾਨੂੰਨੀ ਨੁਕਤਾ ਪੁੱਛਣਾ ਚਾਹ ਰਹੀ ਸੀ। ਉੱਪਰਲੀ ਮੰਜ਼ਲ ਤੋਂ ਇੱਕ ਜਨਾਨੀ ਨੇ ਮਜ਼ਾਕ ਕੀਤਾ, "ਕੀ ਲੱਭਦੇ ਫਿਰਦੇ ਓ? ਕਿਤੇ ਕੁਝ ਮਾਲ ਤਾਂ ਨਹੀਂ ਦੱਬਿਆ ਹੋਇਆ?" "ਸਾਡੀਆਂ ਯਾਦਾਂ ਤੇ ਸਾਡੇ ਸੁਪਨੇ ਦੱਬੇ ਹੋਏ ਨੇ ਇੱਥੇ," ਹਉਕਾ ਲੈ ਕੇ ਪ੍ਰੇਮ ਸਿੰਘ ਨੇ ਜਵਾਬ ਦਿੱਤਾ ਤੇ ਦਰਵਾਜ਼ੇ ਨੂੰ ਮੱਥਾ ਟੇਕ ਕੇ ਸਾਹਮਣੇ ਪਾਸੇ ਤੋਂ ਘਰ ਨੂੰ ਵੇਖਣ ਲਈ ਬਾਹਰ ਨਿਕਲ ਆਇਆ। ਬਾਜ਼ਾਰ ਦੇ ਉੱਤੋਂ ਦੀ ਵਲ ਕੇ ਜਦੋਂ ਮੇਨ ਗੇਟ ਅੱਗੇ ਪਹੁੰਚੇ ਤਾਂ ਪ੍ਰੇਮ ਸਿੰਘ ਨੇ ਕਿਹਾ, "ਹਾਂ, ਉਹੋ ਹੈ, ਪਰ ਮੈਂ ਤਾਂ ਬਰਾਂਡਾ ਲੱਭਦਾ ਸਾਂ ਤੇ ਨਾਲ ਖੁੱਲ੍ਹਾ ਵਿਹੜਾ, ਉਹ ਤਾਂ ਸਭ ਛੱਤਿਆ ਗਿਆ ਹੈ।" ਉਹ ਕਾਹਲੀ-ਕਾਹਲੀ ਅੰਦਰ ਦਾਖ਼ਲ ਹੋਇਆ। "ਇਹੋ ਹੈ, ਹਾਂ, ਇਹੋ ਹੀ।" ਉਸਨੇ ਥੱਲਿਓਂ ਉੱਪਰ ਜਾਂਦੀਆਂ ਪੌੜੀਆਂ ਨੂੰ ਛੂਹ ਕੇ ਵੇਖਿਆ। ਪੌੜੀਆਂ ਦੇ ਨਾਲ ਹੀ ਆਹ ਸੱਜੇ ਹੱਥ ਮੇਰਾ ਕਮਰਾ ਹੁੰਦਾ ਸੀ। ਹਾਂ, ਇੱਥੋਂ, ਹਾਂ, ਇਹੋ ਹੀ ਕਮਰਾ ਹੈ। ਉਹ ਕਮਰੇ ਅੰਦਰ ਦਾਖ਼ਲ ਹੋ ਗਿਆ। ਹਾਂ ਹਾਂ, ਇਹੋ ਹੀ। ਆਹ ਮੇਰੀ ਅਲਮਾਰੀ ਸੀ ਕਿਤਾਬਾਂ ਵਾਲੀ। ਇਹੋ ਹੀ। ਇੱਥੇ ਹੀ ਨਾਨਕ ਸਿੰਘ ਦੀਆਂ ਤੇ ਗੁਰਬਖ਼ਸ਼ ਸਿੰਘ ਦੀਆਂ ਕਿਤਾਬਾਂ ਹੁੰਦੀਆਂ ਸਨ, ਅੰਮ੍ਰਿਤਾ ਪ੍ਰੀਤਮ ਦੀਆਂ। ਅਲਮਾਰੀ ਵਾਲੀ ਕੰਧ ਨਾਲ ਸੋਫਾ ਢੱਠਾ ਹੋਇਆ ਸੀ ਤੇ ਉਸ ਦੇ ਸਾਹਮਣੇ ਪਲੰਘ ਵਿਛਿਆ ਹੋਇਆ ਸੀ। ਇੱਥੇ ਹੀ ਪਲੰਘ ਹੁੰਦਾ ਸੀ ਮੇਰਾ, ਇੰਜ ਹੀ। ਇੱਥੇ ਹੀ ਮੈਂ ਪੜ੍ਹਦਾ ਸਾਂ, ਇੱਥੇ ਹੀ ਸੌਂਦਾ ਸਾਂ, ਇੰਜ ਹੀ ਪਲੰਘ ਉੱਤੇ। ਉਹ ਪਲੰਘ ਉੱਤੇ ਲੇਟ ਕੇ ਉਹਨਾਂ ਸਮਿਆਂ ਵਿੱਚ ਗਵਾਚਣਾ ਚਾਹੁੰਦਾ ਸੀ।
ਲੇਟ ਕੇ ਉਸਨੇ ਮੱਥੇ ਉੱਤੇ ਬਾਂਹ ਰੱਖੀ। ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਉਸਦੀ ਧਾਹ ਨਿਕਲ ਗਈ ਤੇ ਉਹ ਫੁੱਟ-ਫੁੱਟ ਕੇ ਬੱਚਿਆਂ ਵਾਂਗ ਰੋਣ ਲੱਗਾ। ਰੋਂਦਿਆਂ ਉਹਦਾ ਸਾਰਾ ਜਿਸਮ ਕੰਬ ਰਿਹਾ ਸੀ। ਇੱਕ ਅਜੀਬ ਦਰਦਮੰਦ ਨਜ਼ਾਰਾ, ਦਿਲ ਨੂੰ ਛੂਹ ਲੈਣ ਵਾਲਾ। ਉਸ ਨੂੰ ਚੁੱਪ ਕਰਾਉਣ ਜਾਂ ਕੁਝ ਕਹਿਣ ਦੀ ਕਿਸੇ ਵਿੱਚ ਹਿੰਮਤ ਨਹੀਂ ਸੀ। ਕੋਈ ਉੱਥੇ ਹਾਜ਼ਰ ਹੀ ਕਦੋਂ ਸੀ? ਸਭ ਆਪਣੇ ਅੰਦਰ ਡੁੱਬ ਚੁੱਕੇ ਸਨ। ਸਭ ਦੀਆਂ ਅੱਖਾਂ ਵਿੱਚ ਡੂੰਘਾ ਦਰਦ ਸੀ, ਇੱਕ ਪੀੜ ਭਰੀ ਖਾਮੋਸ਼ੀ। ਪ੍ਰੇਮ ਸਿੰਘ ਫਫਕ-ਫਫਕ ਕੇ ਰੋ ਰਿਹਾ ਸੀ। ਅੱਥਰੂ ਰਾਵੀ ਚਨਾਬ ਦੇ ਟੁੱਟੇ ਹੋਏ ਬੰਨ੍ਹ ਵਾਂਗ ਸਭ ਨੂੰ ਰੋੜ੍ਹੀ ਲਿਜਾ ਰਹੇ ਸਨ। ਸਮਾਂ ਰੁਕ ਗਿਆ ਸੀ। ਛਮ-ਛਮ ਹੰਝੂ ਡਿੱਗ ਰਹੇ ਸਨ। ਮੂਸਲੇਧਾਰ ਵਰਖਾ ਹੋ ਰਹੀ ਸੀ। ਸਭ ਦਰਦ ਵਿੱਚ ਭਿੱਜ ਰਹੇ ਸਨ। ਹੌਲੀ-ਹੌਲੀ ਪ੍ਰੇਮ ਸਿੰਘ ਦੇ ਸਰੀਰ ਦੀ ਕੰਬਣੀ ਬੰਦ ਹੋਈ। ਹਿਚਕੀਆਂ ਰੁਕੀਆਂ ਤੇ ਉਸਨੇ ਆਪਣੇ ਜਿਸਮ ਨੂੰ ਢਿੱਲਾ ਅਤੇ ਨਿੱਸਲ ਹੋਣ ਦਿੱਤਾ। ਉਹ ਜਿਸਮ ਤੋਂ ਮੁੱਕ ਗਈ ਜਾਨ ਵਾਪਸ ਮੋੜਨ ਦੇ ਆਹਰ ਵਿੱਚ ਸੀ। ਪਲੰਘ ਲਾਗੋਂ ਸੋਫੇ ਉੱਤੇ ਬੈਠੇ ਰਾਏ ਅਜ਼ੀਜ਼ ਉੱਲਾ ਨੇ ਪੋਲੇ ਜਿਹੇ ਪ੍ਰੇਮ ਸਿੰਘ ਦਾ ਮੋਢਾ ਘੁੱਟਿਆ। ਮੇਰੇ ਨਜ਼ਦੀਕ ਖਲੋਤੀ ਅਖ਼ਤਰ ਬੀਬੀ ਨੇ ਭਿੱਜੀਆਂ ਅੱਖਾਂ ਨਾਲ ਮੇਰੇ ਵੱਲ ਵੇਖਿਆ ਤੇ ਆਪਣੇ ਇੱਕ ਹੱਥ ਦੀਆਂ ਉਂਗਲਾਂ ਦੂਜੇ ਹੱਥ ਦੀਆਂ ਉਂਗਲਾਂ ਵਿੱਚ ਫਸਾ ਕੇ ਬੜੀ ਹਸਰਤ ਨਾਲ ਫੁਸਫੁਸਾਉਂਦੀ ਆਵਾਜ਼ ਵਿੱਚ ਕਿਹਾ, "ਆਪਾਂ ਇੱਕ ਕਿਉਂ ਨਹੀਂ ਹੋ ਸਕਦੇ?" ਪ੍ਰੇਮ ਸਿੰਘ ਹੌਸਲਾ ਕਰਕੇ ਉੱਠਿਆ ਤੇ ਚੌਂਕੜੀ ਮਾਰ ਕੇ ਪਲੰਘ ਉੱਤੇ ਬੈਠ ਗਿਆ। ਐਨਕ ਉਤਾਰ ਕੇ ਅੱਥਰੂਆਂ ਨਾਲ ਭਿੱਜਾ ਚਿਹਰਾ ਸਾਫ਼ ਕੀਤਾ ਤੇ ਫਿਰ ਤਰਲਾ ਲਿਆ, "ਮੈਨੂੰ ਮੇਰੇ ਆਪਣੇ ਨਲਕੇ ਦਾ ਪਾਣੀ ਤਾਂ ਪਿਆ ਦਿਓ।" ਭੀੜ ਵਿੱਚੋਂ ਇੱਕ ਜਣਾ ਪਾਣੀ ਦਾ ਗਲਾਸ ਭਰ ਲਿਆਇਆ। ਪ੍ਰੇਮ ਸਿੰਘ ਘੁੱਟ-ਘੁੱਟ ਕਰਕੇ ਆਪਣੇ ਘਰ ਦਾ ਪਾਣੀ ਪੀ ਰਿਹਾ ਸੀ। ਉਹਦਾ ਮੁਰਝਾਇਆ ਅੰਦਰ ਤੁੜਕ ਰਿਹਾ ਸੀ। ਘਰ ਦਾ ਸਭ ਤੋਂ ਵੱਡਾ ਬਜ਼ੁਰਗ ਪ੍ਰੇਮ ਸਿੰਘ ਨਾਲ ਪਲੰਘ ਉੱਤੇ ਬੈਠ ਗਿਆ। ਇਸ ਘਰ ਉੱਤੇ ਕਬਜ਼ੇ ਤੋਂ ਲੈ ਕੇ ਉਸਦੀ ਵੰਡ-ਵੰਡਾਈ ਤੇ ਭਰਾਵਾਂ ਅਤੇ ਉਹਨਾਂ ਦੀ ਔਲਾਦ ਦੇ ਆਪਸੀ ਅਦਾਲਤੀ ਝਗੜੇ ਤੱਕ ਦੀ ਕਹਾਣੀ ਸੁਣਾ ਰਿਹਾ ਸੀ। ਇਹ ਵੀ ਦੱਸ ਰਿਹਾ ਸੀ ਕਿ ਉਹ ਆਪ ਵੀ ਇਸ ਘਰ ਦੇ ਇਸ ਹਿੱਸੇ ਵਿੱਚ ਕਈ ਸਾਲਾਂ ਪਿੱਛੋਂ ਦਾਖ਼ਲ ਹੋਇਆ ਹੈ। ਤਿੰਨਾਂ ਖ਼ਾਨਦਾਨਾਂ ਦਾ ਇੱਕ ਦੂਜੇ ਨਾਲ ਬੋਲਚਾਲ ਹੀ ਬੰਦ ਹੈ, ਤਾਂ ਘਰ ਵਿੱਚ ਆਉਣਾ-ਜਾਣਾ ਕਾਹਦਾ ਹੋਇਆ? ਮੈਂ ਘਰਾਂ ਵਿੱਚ ਬਣੇ ਦੇਸ਼ ਤੇ ਉਹਨਾਂ ਦੀਆਂ ਹੱਦਾਂ ਬਾਰੇ ਸੋਚ ਰਿਹਾ ਸਾਂ। ਪ੍ਰੇਮ ਸਿੰਘ ਉਸ ਬਜ਼ੁਰਗ ਨੂੰ ਉਹਦੀ ਉਮਰ ਪੁੱਛ ਰਿਹਾ ਸੀ। "ਹੋਊ ਇਹੋ ਕੋਈ 80-95 ਸਾਲ।" ਇੱਕ ਨੌਜਵਾਨ ਨੇ ਲਾਗੋਂ ਚੁਟਕੀ ਲਈ, "ਬਾਬਾ, ਉਮਰ ਦੱਸਦਾ ਕਿ ਟਰੱਕ ਦਾ ਨੰਬਰ?" ਇੱਕ ਹਾਸਾ ਛਣਕਿਆ। ਮਾਹੌਲ ਦਾ ਤਣਾਅ ਢਿੱਲਾ ਹੋਇਆ। ਪ੍ਰੇਮ ਸਿੰਘ ਕਦੀ ਅਲਮਾਰੀ ਕੋਲ, ਕਦੀ ਪਲੰਘ ਉੱਤੇ, ਕਦੀ ਸੋਫੇ ਕੋਲ ਯਾਦਗਾਰੀ ਫੋਟੋ ਖਿਚਵਾਉਣ ਲੱਗਾ। ਭੀੜ ਵੀ ਸਾਡੇ ਨਾਲ ਫੋਟੋ ਖਿਚਵਾਉਣ ਲਈ ਉਤਾਵਲੀ ਸੀ। ਕੈਮਰਾ ਮੇਰੇ ਹੱਥ ਵਿੱਚ ਸੀ। ਅਖ਼ਤਰ ਬੀਬੀ ਕਹਿਣ ਲੱਗੀ, "ਮੈਂ ਆਪਣੇ ਭਾ ਵਰਿਆਮ ਨਾਲ ਵੀ ਫੋਟੋ ਖਿਚਵਾਉਣੀ ਹੈ।" ਕੁਝ ਹੀ ਪਲਾਂ ਦੀ ਸਾਂਝ ਨੇ ਉਸਦੇ ਬੋਲਾਂ ਵਿੱਚ ਮੇਰੇ ਲਈ ਭਰਾਵਾਂ ਵਾਲੀ ਅਪਣੱਤ ਘੁਲ ਗਈ ਸੀ। ਘਰ ਦੀ ਸੁਆਣੀ ਚਾਹ ਬਣਾ ਲਿਆਈ। ਸਾਰੇ ਚਾਹ ਪੀਣ ਲੱਗੇ। ਬਜ਼ੁਰਗ ਨੇ ਚਾਹ ਪੀਣ ਤੋਂ ਨਾਂਹ-ਨੁੱਕਰ ਕੀਤੀ ਤਾਂ ਕਿਸੇ ਨੇ ਕਿਹਾ, "ਕੁੜੱਤਣ, ਥੁੱਕ ਤੇ ਚਾਹ ਪੀ।"
ਘਰ ਦੇ ਇਸ ਹਿੱਸੇ ਵਾਲਿਆਂ ਨਾਲ ਉਹਦੀ ਨਾਰਾਜ਼ਗੀ ਇਹਨਾਂ ਬੋਲਾਂ ਨਾਲ ਧੁੱਪ ਗਈ ਤੇ ਉਹ ਵੀ ਚਾਹ ਦੇ ਘੁੱਟ ਭਰਨ ਲੱਗਾ। ਸੂਰਜ ਲਗਭਗ ਡੁੱਬ ਚੱਲਿਆ ਸੀ। ਇੱਥੇ ਹੁਣ ਕਿੰਨਾ ਕੁ ਚਿਰ ਬੈਠਾ ਜਾ ਸਕਦਾ ਸੀ? ਪਰਦੇਸੀਆਂ ਨੇ ਜਾਣਾ ਹੀ ਜਾਣਾ ਸੀ। ਪ੍ਰੇਮ ਸਿੰਘ, ਜਿਹੜਾ ਘਰ ਲੱਭਦਿਆਂ ਗਲੀਆਂ ਵਿੱਚ ਤੁਰਦਿਆਂ ਸਭ ਤੋਂ ਅੱਗੇ ਹੁੰਦਾ ਸੀ ਤੇ ਜਿਸਦੇ ਕਦਮਾਂ ਵਿੱਚ ਜਵਾਨਾਂ ਵਾਲੀ ਫੁਰਤੀ ਨਜ਼ਰ ਆਉਂਦੀ ਸੀ, ਉਹ ਦੋਹਾਂ ਬਾਹਾਂ ਦਾ ਜ਼ੋਰ ਲਾ ਕੇ ਹੀਆਂ ਉੱਤੇ ਭਾਰ ਪਾ ਕੇ ਮਸਾਂ ਹੀ ਪਲੰਘ ਤੋਂ ਉੱਠਿਆ ਤੇ ਮਣ-ਮਣ ਦੇ ਭਾਰੇ ਕਦਮਾਂ ਨਾਲ ਬਾਹਰ ਨੂੰ ਤੁਰਿਆ। ਦਰਵਾਜ਼ੇ ਵਿੱਚ ਖਲੋ ਕੇ ਕਮਰੇ ਨੂੰ ਇੱਕ ਵਾਰ ਫਿਰ ਆਪਣੀਆਂ ਅੱਖਾਂ ਵਿੱਚ ਭਰ ਲੈਣਾ ਚਾਹਿਆ। ਉਹ ਹੌਲੀ-ਹੌਲੀ ਘਰ ਤੋਂ ਵਿਛੜ ਰਿਹਾ ਸੀ। ਭਾਵੇਂ ਹੁਣੇ ਹੀ ਹਨੇਰਾ ਉਤਰਨ ਵਾਲਾ ਸੀ, ਪਰ ਅਸੀਂ ਕੋਈ ਕਾਹਲੀ ਨਹੀਂ ਸਾਂ ਕਰਨਾ ਚਾਹੁੰਦੇ। ਮੈਂ ਬਾਹਰ ਆ ਕੇ ਖੜੋ ਗਿਆ। ਮੇਰੇ ਲਾਗੇ ਖੜੋਤਾ 8-9 ਸਾਲ ਦਾ ਲੜਕਾ ਮੈਨੂੰ ਬੜੇ ਧਿਆਨ ਨਾਲ ਵੇਖ ਰਿਹਾ ਸੀ। ਰਾਤ ਪੈ ਚੱਲੀ ਹੈ। ਅੱਜ ਤਾਂ ਰਾਤ ਹੁਣ ਤੇਰੇ ਘਰ ਹੀ ਕੱਟਾਂਗੇ। ਰਾਤ ਸਾਨੂੰ ਰੱਖ ਲਏਂਗਾ? ਰੋਟੀ-ਰਾਟੀ ਖਵਾਏਂਗਾ ਨਾ? ਮੈਂ ਉਸ ਨੂੰ ਛੇੜਿਆ। ਉਹ ਮੇਰੇ ਇਸ ਸਵਾਲ ਨੂੰ ਗੰਭੀਰ ਸਮਝਦਿਆਂ ਛਾਬਲ ਗਿਆ ਤੇ ਭੋਲੇ ਭਾਅ ਉਹਦੇ ਮੂੰਹੋਂ ਨਿਕਲ ਗਿਆ, ਨਹੀਂ। ਜਾ ਓਏ। ਭੀੜ ਹੱਸ ਪਈ। ਲਾਗੇ ਖੜੋਤੀ 8-10 ਸਾਲ ਦੀ ਇੱਕ ਬੱਚੀ ਨੇ ਮੇਰਾ ਹੱਥ ਫੜ ਲਿਆ ਤੇ ਲਾਡ ਨਾਲ ਕਹਿਣ ਲੱਗੀ, ਅੰਕਲ, ਤੁਸੀਂ ਬਹੁਤ ਚੰਗੇ ਹੋ। ਸੱਚ? ਮੇਰਾ ਦਿਲ ਉਛਲਿਆ ਤੇ ਮੈਂ ਉਸਦੇ ਸਿਰ ਉੱਤੇ ਪਿਆਰ ਦਿੰਦਿਆਂ ਆਪਣੀ ਨੋਟਬੁੱਕ ਉਹਦੇ ਸਾਹਮਣੇ ਕਰ ਦਿੱਤੀ। ਇਹ ਗੱਲ ਮੈਨੂੰ ਲਿਖ ਕੇ ਦੇ। ਉਹਨੇ ਖੁਸ਼ਖ਼ਤ ਉਰਦੂ ਅੱਖਰਾਂ ਵਿੱਚ ਲਿਖ ਦਿੱਤਾ, ਅੰਕਲ, ਆਪ ਬਹੁਤ ਅੱਛੇ ਹੈਂ। ਉਸਦੇ ਹੇਠਾਂ ਆਪਣੇ ਦਸਤਖ਼ਤ ਵੀ ਕਰ ਦਿੱਤੇ। ਰਾਏ ਅਜ਼ੀਜ਼ ਉੱਲਾ ਨੇ ਕਾਰ ਲੈ ਆਂਦੀ। ਪ੍ਰੇਮ ਸਿੰਘ ਚਾਰ ਚੁਫੇਰੇ ਨੂੰ ਨਿਹਾਰਦਿਆਂ ਸਭ ਨੂੰ ਅਲਵਿਦਾ ਕਹਿ ਕੇ ਕਾਰ ਦੀ ਅਗਲੀ ਸੀਟ ਉੱਤੇ ਬੈਠ ਗਿਆ। ਅਨਵਰ ਤੇ ਸਤਨਾਮ ਮਾਣਕ ਵੀ ਕਾਰ ਵਿੱਚ ਬੈਠ ਗਏ। ਮੈਂ ਬਾਹਰ ਖੜੋਤੀ ਭੀੜ ਵੱਲ ਹੱਥ ਹਿਲਾ ਕੇ ਅਲਵਿਦਾ ਆਖੀ। ਰਾਤ ਰੱਖਣ ਤੋਂ ਨਾਂਹ ਕਰਨ ਵਾਲਾ ਲੜਕਾ ਦੌੜ ਕੇ ਮੇਰੇ ਕੋਲ ਆਇਆ ਤੇ ਬੜੇ ਉਤਸ਼ਾਹ ਨਾਲ ਜਾਨਦਾਰ ਆਵਾਜ਼ 'ਚ ਕਹਿਣ ਲੱਗਾ, ਅੰਕਲ, ਕਦੀ ਵੀ ਫੇਰ ਵੀ ਆਇਓ। ਮੈਂ ਉਸਦੀ ਗੱਲ੍ਹ ਪਿਆਰ ਨਾਲ ਥਪਥਪਾਈ ਤੇ ਅਸੀਂ ਕਾਰ ਵਿੱਚ ਬੈਠ ਗਏ।